ਹਾਂਜੀ, ਆਵਾਜ਼ ਤਾਂ ਤੁਸੀਂ ਸਾਰਿਆਂ ਨੇ ਸੁਣ ਹੀ ਲਈ ਹੋਣੀ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਗੋਲ ਗੱਪੇ, ਜਿਹੜੇ ਕਿ ਥੋੜ੍ਹੇ ਜਿਹੇ ਪੈਸਿਆਂ 'ਚ ਵਾਧੂ ਸਾਰੇ ਬਣ ਜਾਣੇ ਆ। ਬਾਕੀ ਆਪਾਂ ਜਦੋਂ ਬਾਜ਼ਾਰ 'ਚੋਂ ਖਾਣ ਜਾਂਦੇ ਹਾਂ ਜਾਂ ਲੈਣ ਜਾਂਦੇ ਹਾਂ, ਤਾਂ ਉਸ ਟਾਈਮ ਤਾਂ ਤੁਸੀਂ ਵੇਖ ਹੀ ਸਕਦੇ ਹੋ ਕਿ ਤੁਹਾਨੂੰ ਪਤਾ ਹੀ ਹੋਣਾ, 10 ਰੁਪਏ ਦੇ 4 ਜਾਂ 5 ਹੀ ਗੋਲ ਗੱਪੇ ਮਿਲਦੇ ਆ। ਜੇ ਆਪਾਂ ਘਰੇ ਤਿਆਰ ਕਰਾਂਗੇ ਤਾਂ ਥੋੜ੍ਹੇ ਜਿਹੇ ਖਰਚੇ 'ਚ ਵਾਧੂ ਸਾਰੇ ਗੋਲ ਗੱਪੇ ਬਣ ਕੇ ਰੈਡੀ ਹੋ ਜਾਣਗੇ। ਨਾਲੇ ਆਪਦੀਆਂ ਖੁਦ ਦੀਆਂ ਨਜ਼ਰਾਂ ਦੇ ਸਾਹਮਣੇ ਬਣੇ ਹੁੰਦੇ ਆ, ਕੋਈ ਆਪਾਂ ਗਲਤ ਚੀਜ਼ ਨਹੀਂ ਪਾਉਂਦੇਗੇ, ਸਾਫ਼ ਸਫਾਈ ਨਾਲ ਪੂਰੇ ਬਣਾਈਦੇ ਆ, ਹੈ ਨਾ। ਅਤੇ ਤੁਸੀਂ ਘਰੇ ਬਣਾ ਕੇ ਹੀ ਖਾਇਆ ਕਰੋ ਹਮੇਸ਼ਾ, ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ, ਨਾਲੇ ਸਾਰੀ ਫੈਮਿਲੀ ਰੱਜ ਜਾਂਦੀ ਹੈ। ਇੱਧਰ ਜਿਹੜੇ ਗੋਲ ਗੱਪੇ ਸੀਗੇ, ਆਪਾਂ ਗੋਲ ਗੱਪੇ ਜਿਹੜੇ ਰੈਡੀਮੇਡ ਹੁੰਦੇ ਆ, ਆਪਾਂ ਉਹੀ ਲੈ ਕੇ ਆਏ ਸੀ ਅਤੇ ਇਹਨਾਂ ਨੂੰ ਤੇਲ 'ਚ ਤਲ ਲਿਆ ਸੀਗਾ ਅਤੇ ਇਹਨਾਂ ਦਾ ਸਾਈਜ਼ ਵੇਖੋ ਕਿੰਨਾ ਵੱਡਾ ਆ ਅਤੇ ਬਹੁਤ ਹੀ ਵਧੀਆ ਸੀਗੇ। ਇੱਧਰ ਆਪਾਂ 40 ਰੁਪਏ ਦੇ, ਪਤਾ ਨਹੀਂ 50 ਰੁਪਏ ਦੇ ਲੈ ਕੇ ਆਏ ਸੀ ਅਤੇ ਉਹਨਾਂ 'ਚੋਂ ਮੈਂ ਥੋੜ੍ਹੇ ਜਿਹੇ, ਮਤਲਬ ਚੌਥਾ ਕੁ ਹਿੱਸਾ ਹੀ ਬਣਾਏ ਸੀਗੇ ਅਤੇ ਦੇਖ ਸਕਦੇ ਹੋ ਥਾਲੀ ਭਰ ਗਈ ਆ ਆਪਣੀ ਅਤੇ ਬਹੁਤ ਵਧੀਆ ਸੀ, ਕ੍ਰਿਸਪੀ ਕ੍ਰਿਸਪੀ ਸੀ। ਇੱਧਰ ਆਪਾਂ ਜਿਹੜਾ ਪਾਣੀ ਆ ਉਹ ਗੋਲ ਗੱਪਿਆਂ ਦਾ ਉਹ ਰੈਡੀ ਕਰ ਲਾਂਗੇ, ਜਿਹਦੇ ਲਈ ਆਪਾਂ ਇਹਦੇ 'ਚ ਪਾ ਲਿਆ ਸੀਗਾ ਹਰਾ ਧਨੀਆ, ਪੁਦੀਨਾ, ਲਸਣ ਅਤੇ ਆਪਾਂ ਪਾਈ ਸੀ ਹਰੀ ਮਿਰਚ ਅਤੇ ਸੁੱਕਾ ਧਨੀਆ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਿਆ ਗ੍ਰੈਂਡ। ਇੱਕ ਖਾਲੀ ਬਰਤਨ ਲੈ ਕੇ ਅਤੇ ਚਾਹ ਪੌਣੀ ਲੈ ਕੇ, ਜਿਹੜੀ ਸਟੀਲ ਵਾਲੀ ਹੁੰਦੀ ਆ, ਇਹਦੇ ਵਿੱਚ ਆਪਾਂ ਇਹਦਾ ਜਿਹੜਾ ਰਸ ਸੀਗਾ ਉਹ ਸਾਰਾ ਕੱਢ ਲਵਾਂਗੇ। ਅਤੇ ਇੱਕ ਆਪਾਂ ਸਾਈਡ 'ਤੇ ਰਾਤ ਦੀ ਭਿਉਂ ਕੇ ਰੱਖੀ ਹੋਈ ਸੀ ਇਮਲੀ, ਜਿਹਦਾ ਕਿ ਪਾਣੀ ਆਪਾਂ ਇਸੇ ਪੌਣੀ ਰਾਹੀਂ ਹੀ ਸਾਫ਼ ਕਰ ਲਵਾਂਗੇ ਅਤੇ ਨਾਲੇ ਇਸ ਜਿਹੜਾ ਪੇਸਟ ਪਾਇਆ ਸੀ ਆਪਾਂ, ਇਹਦਾ ਰਸ ਜਿਹੜਾ ਬਚਿਆ ਹੋਊਗਾ ਉਹ ਵੀ ਨਿਕਲ ਜੂਗਾ। ਅਤੇ ਤੁਸੀਂ ਵੇਖ ਸਕਦੇ ਹੋ ਪਾਣੀ ਆ ਜਿਹੜਾ, ਇਹਦਾ ਟੇਸਟ ਵਧੀਆ, ਬਹੁਤ ਵਧੀਆ ਆਉਂਦਾ ਜਿਹੜਾ ਆਪਾਂ ਘਰੇ ਬਣਾਉਂਦੇ ਹਾਂ ਅਤੇ ਨੋਰਮਲ ਬੇਸਿਕ ਮਸਾਲੇ ਪਾ ਕੇ ਹੀ ਵਧੀਆ ਬਣ ਜਾਂਦਾ ਆ। ਹਾਂਜੀ, ਇੱਧਰ ਆਪਾਂ ਜਿਹੜਾ ਰਸ ਆ ਉਹਨੂੰ ਚੰਗੀ ਤਰ੍ਹਾਂ ਕੱਢ ਲਿਆ ਆ ਚਾਹ ਪੌਣੀ ਵਿੱਚੋਂ ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦੇਵਾਂਗੇ ਜੀ ਖੰਡ, ਉਹ ਵੀ ਆਪਣੀ ਟੇਸਟ ਅਕੋਰਡਿੰਗ ਪਾਉਣੀ ਹੈ, ਥੋੜ੍ਹੀ ਜਿਹੀ ਪਾਉਣੀ ਹੈ, ਜਿਹਦੇ ਨਾਲ ਕਿ ਥੋੜ੍ਹਾ ਜਿਹਾ ਮਿੱਠਾ ਜਿਹਾ ਟੇਸਟ ਆਵੇ ਵਿੱਚ, ਬਿਲਕੁਲ ਖੱਟਾ ਜਿਹਾ ਵੀ ਵਧੀਆ ਨਹੀਂ ਲੱਗਦਾ ਗਾ। ਅਤੇ ਹੁਣ ਇਹਦੇ ਉਹ ਚੰਗੀ ਤਰ੍ਹਾਂ ਆਪਾਂ ਹਿਲਾ ਕੇ ਅਤੇ ਇਹਦੇ ਵਿੱਚ ਪਾਵਾਂਗੇ ਜੀ ਲੂਣ। ਲੂਣ ਆਪਾਂ ਟੇਸਟ ਅਕੋਰਡਿੰਗ ਪਾਉਣਾ ਆ। ਫਿਰ ਮੈਂ ਇਹਦੇ ਵਿੱਚ ਪਾਇਆ ਸੀਗਾ ਥੋੜ੍ਹਾ ਜਿਹਾ ਕਾਲਾ ਨਮਕ, ਉਹ ਵੀ ਟੇਸਟ ਅਕੋਰਡਿੰਗ ਹੀ ਪਾਉਣਾ ਆਪਾਂ। ਅਤੇ ਕਾਲਾ ਨਮਕ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਤੇ ਆਪਾਂ ਇਹਦੇ 'ਚ ਪਾਇਆ ਸੀਗਾ ਕਾਲੀਆਂ ਮਿਰਚਾਂ, ਜੀਰਾ ਅਤੇ ਅਜਵਾਇਣ ਦਾ ਜਿਹੜਾ ਪੇਸਟ ਪਾਊਡਰ ਜਿਹਾ ਆਪਾਂ ਬਣਾ ਕੇ ਰੱਖਿਆ ਸੀ, ਉਹ ਪਾਤਾ ਸੀ ਮਸਲ ਕੇ। ਅਤੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਾ ਦਾਂਗੇ ਸੁੱਕਾ ਧਨੀਆ ਉੱਪਰ ਦੀ। ਅਤੇ ਬਹੁਤ ਵਧੀਆ ਸੀ ਟੇਸਟ, ਬਹੁਤ ਜ਼ਿਆਦਾ ਵਧੀਆ ਆਇਆ ਸੀਗਾ ਇਹਦਾ। ਇਹੋ ਜਿਹਾ ਪਾਣੀ ਤਾਂ ਗੋਲ ਗੱਪਿਆਂ ਵਾਲੇ ਕੋਲ ਹੀ ਨਹੀਂ ਮਿਲਦਾ ਜਿਹੜਾ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਇਹਦੇ 'ਚ ਮੈਂ ਫਰਿੱਜ 'ਚੋਂ ਕੱਢ ਕੇ ਠੰਡਾ ਪਾਣੀ ਪਾ ਦਿੱਤਾ ਸੀਗਾ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਹੁਣ ਆਪਾਂ ਰੈਡੀ ਕਰਾਂਗੇ ਆਪਣੀ ਗੋਲ ਗੱਪਿਆਂ ਵਾਲੀ ਥਾਲੀ। ਹਾਂਜੀ, ਮੇਨ ਚੀਜ਼ ਇਹਦੇ 'ਚ ਨਿੰਬੂ ਪਾਉਣਾ ਨਾ ਭੁੱਲਿਓ, ਨਿੰਬੂ ਦਾ ਟੇਸਟ ਬਹੁਤ ਵਧੀਆ ਆਉਂਦਾ ਆ। ਅਤੇ ਨਾਲੇ ਪਾਣੀ ਹੈ ਜਿਹੜਾ ਉਹ 2 ਤੋਂ 4 ਦਿਨ ਤੱਕ, ਲੰਮੇ ਸਮੇਂ ਤੱਕ ਆਪਾਂ ਰੱਖ ਸਕਦੇ ਹਾਂ ਫਰਿੱਜ 'ਚ, ਇਹ ਖਰਾਬ ਨਹੀਂ ਹੋਊਗਾ ਅਤੇ ਟੇਸਟ ਬਹੁਤ ਵਧੀਆ ਸੀ। ਇੱਧਰ ਆਪਾਂ ਇੱਕ ਗਲਾਸ 'ਚ ਲੈ ਲਿਆ ਜੀ ਪਾਣੀ ਅਤੇ ਗੋਲ ਗੱਪੇ ਆ ਜਿਹੜੇ ਉਹ ਆਪਾਂ 'ਚ ਰੱਖ ਲਵਾਂਗੇ।
ਗੱਪੇ ਵਾਲਾ ਜਿਹੜਾ ਮਸਾਲਾ ਉਹਦੀ ਵੀਡੀਓ ਆਪਾਂ ਨਹੀਂ ਐਡ ਕੀਤੀ। ਉਹਦੇ 'ਚ ਸਿਰਫ ਆਪਾਂ ਪਿਆਜ਼ ਪਾਏ ਸੀ ਅਤੇ ਆਲੂ ਅਤੇ ਥੋੜ੍ਹਾ ਜਿਹਾ ਹਰਾ ਧਨੀਆ ਪਾ ਕੇ, ਹਰੀ ਮਿਰਚ ਪਾ ਕੇ ਅਤੇ ਲੂਣ ਮਿਰਚ ਪਾਤਾ ਸੀ ਅਤੇ ਇਹਨੂੰ ਮਿਕਸ ਕਰਕੇ ਆਪਾਂ ਜਿਹੜਾ ਬਣਾ ਲਿਆ ਸੀਗਾ। ਥਾਲੀ ਆਪਣੀ ਰੈਡੀ ਹੋ ਚੁੱਕੀ ਆ। ਸਭ ਤੋਂ ਪਹਿਲਾਂ ਆਪਾਂ ਮੰਮੀ ਜੀ ਨੂੰ ਦਿੱਤਾ ਅਤੇ ਉਹਨਾਂ ਨੂੰ ਤਾਂ ਬਹੁਤ ਵਧੀਆ ਲੱਗਿਆ ਆ। ਤੁਸੀਂ ਵੇਖ ਸਕਦੇ ਹੋ ਪੂਰੇ ਫੁੱਲੇ ਫੁੱਲੇ ਕ੍ਰਿਸਪੀ ਕ੍ਰਿਸਪੀ ਬਣੇ ਆ ਗੋਲ ਗੱਪੇ ਆਪਣੇ। ਅਤੇ ਇੱਧਰ ਮੈਂ ਤੁਹਾਨੂੰ ਤੋੜ ਕੇ ਵਿਖਾ ਦਿੰਦੀ ਹਾਂ। ਇੱਧਰ ਵੇਖੋ ਕਿੰਨੇ ਵੀ ਸਾਰਾ ਨਹੀਂ ਟੁੱਟਦਾ ਅਤੇ ਨਾ ਹੀ ਕਿਤੋਂ ਸੋਫਟ ਆ ਗੋਲ ਗੱਪਾ। ਬਹੁਤ ਵਧੀਆ ਬਣਿਆ ਆ। ਤੁਸੀਂ ਵੀ ਘਰੇ ਬਣਾਓ, ਘਰਦਿਆਂ ਨੂੰ ਖਵਾਓ ਅਤੇ ਬਹੁਤ ਸੋਹਣੇ ਤਰੀਕੇ ਨਾਲ ਸਾਫ਼ ਸਫਾਈ ਨਾਲ ਬਣਦੇ ਨੇ। ਆਪਾਂ ਆਪਦੀ ਮਰਜ਼ੀ ਅਕੋਰਡਿੰਗ ਕੋਈ ਵੀ ਸਬਜ਼ੀ ਇਹਦੇ 'ਚ ਪਾ ਸਕਦੇ ਹਾਂ। ਅਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਸ਼ੇਅਰ ਕਰਨਾ ਵੀ ਨਾ ਭੁੱਲਿਓ। ਜਿਹਨੂੰ ਜਿਹਨੂੰ ਗੋਲਗੱਪੇ ਪਸੰਦ ਨੇ ਉਹਨੂੰ ਤੁਸੀਂ ਵੀਡੀਓ ਨੂੰ ਕਰ ਦਿਓ ਸ਼ੇਅਰ। Bye bye.